ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਤੇ ਟਾਈਮ ਹੋ ਗਿਆ ਸਾਢੇ ਤਿੰਨ ਦਾ ਤੇ ਬਣ ਰਹੀ ਸੀਗੀ ਚਾਹ। ਤੇ ਹੁਣ ਆਪਾਂ ਇਸ ਵੇਲੇ ਆਪਣੇ ਵਲੌਗ ਦੀ ਸਟਾਰਟਿੰਗ ਕਰ ਰਹੇ ਹਾਂ। ਅੱਜ ਚਾਹ ਦੀ ਡਿਊਟੀ ਲਾ ਲਈ ਹੈਗੀ ਆਪਾਂ, ਮੈਂ ਬਣਾਉਣ ਲੱਗੀ ਸੀ ਕਿਉਂਕਿ ਹੁਣ ਥੋੜਾ ਜਿਹਾ ਪਹਿਲਾਂ ਆ ਗਏ ਸੀ, ਢਾਈ ਕੁ ਵਜੇ ਆਪਾਂ ਆ ਗਏ ਸੀਗੇ। ਆਉਣ ਸਾਰ ਬਸ ਮੈਂ ਚਲਾਤੀ ਹੈ ਮਸ਼ੀਨ, ਕੱਪੜਿਆਂ ਦਾ ਕੰਮ ਹੈ ਜਿਹੜਾ ਆਪਣਾ ਹੁੰਦਾ ਡੇਲੀ ਦਾ, ਤੇ ਤਾਂ ਕਰਕੇ ਉਧਰੋਂ ਮਸ਼ੀਨ ਚਲਾ ਜਾਂਦੀ। ਹੁਣ ਆਪਾਂ ਚਾਹ ਬਣਾ ਕੇ ਪਹਿਲਾਂ ਫੜਾ ਦਈਏ ਬੀਬੀ ਵਰਗਿਆਂ ਨੂੰ ਤੇ ਫਿਰ ਆਪਦੇ ਕੰਮ ਕਰਾਂ ਜਿਹੜੇ। ਮੇਰਾ ਦੁਪੱਟਾ ਵਗੈਰਾ ਪਿਆ ਗਾ ਲੈਸ ਲਾਉਣ ਵਾਲੀ, ਅੱਜ ਟਾਈਮ ਦੇ ਨਾਲ ਪਹਿਲਾਂ ਮੈਂ ਦੁਪੱਟੇ ਤੇ ਲੈਸ ਦਾ ਕੰਮ ਕੰਪਲੀਟ ਕਰਦੀ ਹਾਂ, ਫਿਰ ਮੈਂ ਜਾ ਕੇ ਕੱਪੜਿਆਂ ਵੱਲ ਜਾਊਂਗੀ, ਕਿਉਂਕਿ ਫਿਰ ਦਿਨ ਤਾਂ ਇੱਕ ਰਹਿ ਗਿਆ ਤੇ ਕੱਲ ਨੂੰ ਜਾਣਾ। ਆਹ ਆਪਣੀ ਜਾਣੀ ਕਿ ਵਾਲ ਵਗੈਰਾ ਦਾ ਥੋੜਾ ਬਹੁਤਾ ਸੈੱਟ ਵੈਟ ਕਰਾ ਕੇ ਆਵਾਂਗੇ, ਤਾਂ ਕਰਕੇ ਫਿਰ ਜਿਹੜਾ ਮੇਰੇ ਕੋਲ ਟਾਈਮ ਹੈ ਅੱਜ ਦਾ ਹੀ ਹੈਗਾ, ਫਿਰ ਆਪਾਂ ਉਹ ਭੈਣ ਕੋਲ ਜਾਵਾਂਗੇ। ਤੇ ਫਿਰ ਤਾਂ ਕਰਕੇ ਅੱਜ ਆਪਾਂ ਜਿਹੜਾ ਆਪਦਾ ਸੈਟਿੰਗ ਬੈਟਿੰਗ ਕਰਨ ਵਾਲੀ ਰਹਿੰਦੀ ਆ ਕੱਪੜਿਆਂ ਵਗੈਰਾ ਦੀ ਹੈ ਨਾ, ਉਹ ਸੈੱਟ ਕਰਕੇ ਰੱਖ ਦਾਂਗੇ। ਹਜੇ ਵੈਸੇ ਮੇਰਾ ਸਟਿਚ ਹੋ ਕੇ ਵੀ ਨਹੀਂ ਆਇਆ, ਵੈਸੇ ਅੱਜ ਆ ਜਾਣਾ ਸ਼ਾਮ ਤੱਕ ਸੂਟ। ਤੇ ਕੱਲ ਆਪਾਂ ਨੂੰ ਉਹ ਦਿਖਾ ਗਏ ਸੀਗੇ ਆ ਕੇ ਵਿਚਾਰੇ ਆਂਟੀ, ਤੇ ਪਾ ਕੇ ਦੇਖ ਲਿਆ ਸੀ, ਵਧੀਆ ਸੈੱਟ ਹੈ। ਤੇ ਦੁਪੱਟੇ ਦਾ ਕੰਮ ਰਹਿ ਗਿਆ ਇਕੱਲਾ, ਉਹ ਵਾਲਾ ਅੱਜ ਆਪਾਂ ਜਿਹੜਾ ਆਪਦਾ ਕੰਮ ਕੰਪਲੀਟ ਕਰ ਲਾਂਗੇ। ਕੱਲ ਨੂੰ ਜਾਵਾਂਗੇ ਫਿਰ ਆਪਾਂ ਉੱਧਰ ਆਪਦੇ ਵਾਲਾਂ ਨੂੰ ਸੈੱਟ ਵੈਟ ਕਰਾ ਕੇ ਆਵਾਂਗੇ, ਸੈੱਟ ਵੈਟ। ਤੇ ਗਰਮੀ ਵੀ ਜਿਹੜੀ ਇੰਨੀ ਕੁ ਜ਼ਿਆਦਾ ਹੋ ਗਈ ਹੈ, ਪਤਾ ਨਹੀਂ ਤਾਂ ਭਾਈ ਮੀਂਹ ਮੂੰਹ ਆਉਣਾ, ਹੁਣ ਤਾਂ ਰੱਬ ਕਰਕੇ ਮੀਂਹ ਮੂੰਹ ਤਾਂ ਨਾ ਹੀ ਆਵੇ। ਤੇ ਨੇ ਸਾਰੇ ਕੰਮ ਹੈ ਹੁਣ ਫਸਲਾਂ ਦਾ ਵੀ ਹਨਾ, ਮੁੜ ਕੇ ਪੱਕੀਆਂ ਪਈਆਂ ਖਰਾਬ ਹੀ ਕਰ ਕਰੂਗਾ ਹੁਣ ਵਾਲਾ ਮੀਂਹ ਤਾਂ ਕੋਈ ਫਾਇਦੇਮੰਦ ਤਾਂ ਨਹੀਂ ਹੈਗਾ ਗਾ। ਤੇ ਵਧੀਆ ਰਵੇ ਸਮਾਂ ਦੀ ਮੌਸਮ, ਪਰ ਗਰਮੀ ਜਿਹੜੀ ਇੰਨੀ ਜ਼ਿਆਦਾ ਹੁੰਦੀ ਹੈ, ਹੁਣੀ ਐਂ ਲੱਗਦਾ ਵੀ ਕਾਟਨ ਦੇ ਕੱਪੜੇ ਹੋਣ, ਲਾਈਨਿੰਗ ਵਾਲੇ ਪਾਉਣ ਨੂੰ ਵੀ ਨਹੀਂ ਜੀ ਕਰਦਾ, ਕਿਉਂਕਿ ਸੁਬਾਹ ਤਾਂ ਮੌਸਮ ਠੀਕ ਹੁੰਦਾ, ਸ਼ਾਮ ਨੂੰ ਵੀ ਠੀਕ ਹੋ ਜਾਂਦਾ। ਜਿਹੜਾ ਹੁਣ ਆ ਦੇਖੋ ਦੁਪਹਿਰੇ ਆਏ ਤਿੱਖੜ ਦੁਪਹਿਰੇ ਲੱਗਦੇ ਆ, ਕੋਈ ਨਹੀਂ ਬਾਹਰ ਹੁੰਦਾ ਗਾ। ਬੱਚਾ ਪਾਰਟੀ ਗਏ ਆ ਬਾਹਰ ਖੇਡਣ, ਕਿਉਂਕਿ ਮੈਨੂੰ ਲੱਗਦਾ ਕੱਲ ਨੂੰ ਉਹਨਾਂ ਦਾ ਪੇਪਰ ਸੌਖਾ ਹੀ ਹੈ, ਡਰਾਇੰਗ ਵਗੈਰਾ ਹੈਗੀ ਆ। ਫੇਰ ਕਦੋਂ ਗਾਂਹ ਵਾਲੇ ਪੇਪਰ ਦੀ ਤਿਆਰੀ ਕਦੋਂ ਕਰਦੇ ਆ, ਫਿਰ ਹੁਣ ਉਹਨਾਂ ਨੂੰ ਐਂ ਹੁੰਦਾ ਕਿ ਖੇਡ ਹੀ ਲਈਏ। ਚਲੋ ਜੀ, ਚਾਹ ਪੀਏ, ਫੇਰ ਕਰਦੇ ਆਪਾਂ ਬਲੌਗ ਨੂੰ ਕੰਟੀਨਿਊ। ਲਓ ਜੀ, ਆਪਣਾ ਗਿਫਟ ਹੈ ਜਿਹੜਾ ਰੈਡੀ ਹੋ ਕੇ ਆ ਗਿਆ, ਇਹ ਆਪਾਂ ਦੇਣਾ ਗਾ ਦੀਪ ਦੀਦੀ ਨੂੰ।
ਮੰਮਾ ਜੀ ਪਰ ਪਰ ਮੰਮਾ ਪਰ ਪਰਸੋਂ ਹਨਾ ਉਹ ਫਿਰ ਮੈਂ ਆ ਹਨਾ ਦੇਖ ਹੀ ਨਹੀਂ ਪਾਈ।
ਹਾਏ, ਭੰਨ ਨਾ ਦੇ ਭੈਣੇ, ਇਹ ਜਾਗੋ ਤੇ ਜਾਵਾਂਗੇ ਉਸ ਦਿਨ। ਹਾਂ,
ਮੰਮਾ ਜੀ, ਤੁਸੀਂ ਐਂ ਕਰੋ, ਜਦੋਂ ਆ ਗਿਫਟ ਦੇਣਗੇ ਉਹਦੀ ਫੋਟੋ ਖਿੱਚ ਲਿਆਉਂਗੇ।
ਇਹ ਗਿਫਟ ਦੀ ਫੋਟੋ ਹੈਗੀ ਐ, ਮੇਰੇ ਫੋਨ ਦੇ ਵਿੱਚ ਹੈਗੀ ਐ, ਦਿਖਾ ਦੂੰਗੀ।
ਹੈ ਮੰਮਾ, ਦਿਖਾ ਦਿਓ।
ਚਾਹ ਬਣਾ ਘੁੱਟ ਕਰਾ ਮੇਰੀ ਬਨੈਣ ਵੀ ਲੈ ਜਾਂਦੀ ਲੈ।
ਨਿਕਲ ਗਈਆਂ, ਨਿਕਲ ਗਈਆਂ
ਹਾਂ ਹਾਂ।
ਵੀ ਸਾਡੀ ਕੀੜੀਆਂ ਨੇ, ਕੀੜੀਆਂ ਨੇ ਬੜਾ ਲਹੂ ਪੀਤਾ। ਤੇ ਉਹ ਦੇਖੋ
ਇਹਨੂੰ ਸਾਂਭ ਕੇ ਨਾ।
ਸ਼ਰਟ ਦੇ ਵਿੱਚ ਵੜ ਗਈਆਂ, ਹੈਂਗਰਾਂ ਦੇ ਵਿੱਚ ਵੀ ਇਹਨਾਂ ਜਿਹੜੀਆਂ ਉੱਪਰ ਤੇ ਉਹਦੇ ਵਿੱਚ ਕੀੜੀਆਂ ਇੰਨੀਆਂ ਕੁ ਜ਼ਿਆਦਾ ਲੱਗੀਆਂ ਪਈਆਂ।
ਤੇ ਬੰਦਾ ਕਿੱਥੇ ਕੱਪੜੇ ਰੱਖੇ ਤੇ ਕਿੱਥੇ ਨਾ ਰੱਖੇ ਹਨਾ। ਗਰਮੀ ਗਰਮੀ ਹੁਣ ਸਾਡੇ ਆਹ ਵਾਲਾ ਪੰਗਾ ਰਿਹਾ ਕਰੂਗਾ, ਕਿਤੇ ਨਾ ਕੋਈ ਭਾਂਡੇ ਨੇ ਤਾਂ ਜਾਣੀ ਕਿ ਰਹਿਣੇ ਕੀ ਹੈਗਾ। ਤੇ ਬੈੱਡ ਵਗੈਰਾ ਹੈਂਗਰਾਂ ਤੇ ਕੰਧਾਂ ਤੇ ਵੀ ਐਂ ਕੀੜੀਆਂ ਚੜ ਜਾਂਦੀਆਂ ਹੈਗੀਆਂ, ਬਹੁਤ ਔਖਾ ਹੁੰਦਾ ਗਰਮੀ ਗਰਮੀ। ਸਿਆਲ 'ਚ ਵੀ ਐਤਕੀ ਉਦੋਂ ਗਈਆਂ ਸੀਗੀਆਂ ਜਦੋਂ ਜਮਾਂ ਠੰਡ ਜੀ ਆਈ ਹੈਗੀ, ਨਹੀਂ ਤਾਂ ਸਿਆਲ ਦੇ ਵਿੱਚ ਵੀ ਐਤਕੀ ਸੀਗੀਆਂ। ਲਓ ਜੀ, ਟਾਈਮ ਹੋ ਗਿਆ ਪੰਜ ਦਾ ਤੇ ਹਜੇ ਤੱਕ ਮੈਂ ਇੱਥੋਂ ਮਸ਼ੀਨ ਦੇ ਗੇਟ ਨੇੜੇ ਨਹੀਂ ਜਾਇਆ ਗਿਆ, ਕਿਉਂਕਿ ਮੈਂ ਪਹਿਲਾਂ ਰੀਲ ਹੈ ਨਹੀਂ ਸੀ ਨਾਲ ਦੀ ਨਵਰੀਤ ਤੋਂ ਮੰਗਾਈ ਵਿਚਾਰੀ, ਚਾਰ ਪੰਜ ਦੁਕਾਨਾਂ ਗਾਹ ਕੇ ਫੇਰ ਉਹ ਰੀਲ ਲੈ ਕੇ ਆਈ। ਇੰਨੇ ਨੂੰ ਚਲੋ ਜੀ ਕੋਈ ਨਹੀਂ ਘਰੇ ਆਇਆ, ਫੇਰ ਫੇਰ ਕੱਲ੍ਹ ਵਾਲੇ ਬਲੌਗ ਵਾਂਗੂ ਫੇਰ ਪੱਠੇ ਪਾਏ। ਇੱਕ ਤਾਂ ਮੈਨੂੰ ਜਿਹੜੇ ਪੱਠੇ ਹੈਗੇ ਉਹ ਲੈ ਕੇ ਬਹਿ ਜਾਂਦੇ ਕਿਉਂਕਿ ਬਹੁਤ ਟਾਈਮ ਵੇਸਟ ਹੁੰਦਾ ਵਿਚਾਰ। ਮਸ਼ੀਨ 'ਚ ਕੱਪੜੇ ਮੈਂ ਆਉਣ ਸਾਰ ਹੀ ਪਾਤੇ ਸੀਗੇ, ਤਿੰਨ ਸਾਢੇ ਕੁ ਤਿੰਨ ਵਜੇ ਨੂੰ ਮੈਂ ਮਸ਼ੀਨ ਚਲਾਤੀ ਸੀ, ਪਰ ਕਿੱਥੇ ਮਸ਼ੀਨ ਤੇ ਬੈਠਣ ਵੇਲਾ ਨਹੀਂ ਹੋਇਆ ਹੈਗਾ। ਅੱਗੇ ਮੈਂ ਇਹਨਾਂ ਨੂੰ ਹੱਸੀ ਜਾਂਦੀ ਸੀ, ਮੈਂ ਕਿਹਾ ਹੁਣ ਤਾਂ ਡੇਲੀ ਡੇਲੀ ਮੈਂ ਕਿਹਾ ਪੱਠੇ ਆ ਜਿਹੜੇ ਮੇਰੇ ਟਾਈਮ ਬਹੁਤ ਵੇਸਟ ਕਰਦੇ ਕੋਈ ਨਾ ਕੋਈ, ਕਿਉਂਕਿ ਫੋਨ ਵਗੈਰਾ ਆ ਜਾਂਦਾ ਕਿਸੇ ਭੈਣ ਦਾ, ਤੇ ਫੋਨ ਆ ਜਾਂਦੇ ਸੀ ਸੂਟਾਂ ਹੀ ਬਾਰੇ, ਜਿਵੇਂ ਆਪਾਂ ਸੂਟਾਂ ਦੀਆਂ ਵੀਡੀਓ ਵਗੈਰਾ ਪਾਈਆਂ ਸੀ ਤੇ ਚਾਰ ਪੰਜ ਸੂਟ ਹੈ ਜਿਹੜੇ, ਪੰਜ ਸੂਟ ਹੁਣ ਆ ਜਿਹੜੇ ਸੇਲ ਹੋ ਗਏ। ਹਾਂਜੀ, ਤੁਸੀਂ ਐ ਮੰਨੋ ਵੀ ਪੱਠੇ ਪਾ ਤੇ ਹਾਂ ਦਿਖਾ ਦੂੰਗੀ ਫਿਰ, ਹੁਣ ਸ਼ਾਮ ਨੂੰ ਚਾਰ ਪਾ ਦਿਓ।
ਮੰਮਾ, ਫੋਟੋ ਲੈ ਗਈ, ਫੋਟੋ ਦਿਖਾ ਦੇ ਮੈਨੂੰ, ਫੋਟੋ ਫੋਟੋ ਦਿਖਾ ਦੇ।
ਆ ਨਾ ਦਵਾਈ ਜਦੋਂ ਮੈਂ ਬਿਮਾਰ ਹੋਈ ਸੀ ਉਦੋਂ ਤਾਕਤ ਦੀ ਲੈ ਕੇ ਆਂਦੀ ਸੀ, ਇੱਥੇ ਹੀ ਫਿਰਦੀ ਵਿਚਾਰੀ। ਮੈਂ ਅੱਜ ਕੱਢ ਕੇ ਰੱਖੀ, ਮੈਂ ਕਿਹਾ ਸਟਾਰਟ ਕਰਾਂ ਹੁਣ। ਜਿਹੜੀ ਇਸ ਦਵਾਈ ਲੈਣ ਦੀ ਬਹੁਤ ਲੋੜ ਹੈ ਕਹਿੰਦੇ, ਕਿਉਂਕਿ ਦਿਮਾਗ ਹੈ ਬਹੁਤ ਪਾਸੇ ਘੁੱਕਦਾ ਹੈਗਾ ਗਾ ਤੇ ਟੈਨਸ਼ਨ ਜੀ ਚ ਹੀ ਹੈ ਜਿਹੜਾ ਟਾਈਮ ਆ ਟੱਪ ਜਾਂਦਾ, ਕਦੇ ਕਿਹੜੇ ਪਾਸੇ ਹੋਣਾ ਕਦੇ ਉਧਰੋਂ। ਇਸ ਵੇਲੇ ਨੂੰ ਭਾਂਡਿਆਂ ਦੇ ਤੇ ਕੱਪੜਿਆਂ ਦੇ ਢੇਰ ਆ ਜਿਹੜੇ। ਚੁੰਨੀ ਮੇਰੀ ਥਾਂ ਤੇ ਰਹਿ ਗਈ, ਹਾਰ ਕੇ ਮੰਮੀ ਬਹਿ ਗਈ ਮਸ਼ੀਨ ਤੇ, ਮੈਨੂੰ ਕਹਿੰਦੀ ਚੱਲ ਤੂੰ ਨਹੀਂ ਬੈਠਣਾ ਹੈਗਾ ਗਾ, ਤਾਂ ਕਹਿੰਦੀ ਕਿ ਮੈਂ ਬੈਠਦੀ ਆ। ਫਿਰਕੀ ਫੁਰਕੀ ਭਰੀ ਰਹਿ ਗਈ, ਉੱਪਰਲੀ ਜਿਹੜੀ ਲੈਸ ਨਾਲ ਦੀ ਰੀਲ ਸੀਗੀ ਉਹ ਨਹੀਂ ਮਿਲੀ ਹੈਗੀ ਗੀ ਹਜੇ। ਮੰਮੀ ਦਾ ਪਤਾ ਨਹੀਂ ਕਿੰਨੇ ਕੁ, ਮੰਮੀ ਹਜੇ ਕਿੰਨਾ ਕੁ ਕੁੜਤਾ ਪਿਆਗਾ?
ਕੱਲ ਉੱਠ ਖੜੀ ਆ ਕੇ ਜਦੋਂ ਕੰਮਾਂ ਦਾ ਵੇਲਾ ਹੋ ਗਿਆ, ਹੁਣ ਬੈਠ ਹੁਣ ਬੈਠੇ ਲਾ ਪੰਜ ਵਜੇ ਬੈਠੀ ਐ। ਉਹ ਗਾਂ ਤੇਰੀ ਫਿਰਕੀ ਨਹੀਂ ਕੱਲ ਤੇਰੀ ਬ- ਫਿਰਕੀ ਤੂੰ ਉਹਦੇ ਤੇ ਫਿਰਕੀ ਚੜਾਇਆ ਹੋਰ ਭਰੀ ਬੈਠੀ।
ਪੰਜ ਵਜੇ ਟਾਈਮ ਹੋਇਆ ਹਜੇ। ਤੇ ਮੈਂ ਤਾਂ ਆਖਿਆ ਕਿਤੇ ਸਿਉਂ ਸੂ ਦਿੱਤੇ, ਵਿਚਾਰਾ ਪਜਾਮਾ ਤਾਂ ਕਿੱਦਾਂ ਦਾ ਇੱਥੇ ਲੌਂਕੀ ਜਾਂਦਾ ਗਾ।
ਹੂੰ। ਨਾ ਮੈਂ ਤਾਂ ਪਹਿਲਾਂ ਕਿ ਦੋ ਚਾਰ ਪਰਸੋਂ ਗਾਂ ਤਾਂ ਬਹਿ ਗਿਆ।
ਆਹ ਦੇਖੋ, ਬਸ ਆਈਂ ਕਾਲ ਆ ਜਾਂਦੀ ਹੈ, ਫੇਰ ਫੇਰ ਮੇਰਾ ਟਾਈਮ ਟੱਪ ਜਾਂਦਾ, ਹੁਣ ਫੇਰ ਕਾਲ ਆਈ ਜਾਂਦੀ ਹੈ, ਕਰੀਏ ਗੱਲ।
ਉਹ ਤਾਂ ਛੇਤੀ ਜਾਓ ਤਾਂ ਭਲਾ ਦਸ।
ਬੀਬੀ ਦੀ ਸਹੇਲੀ ਹੈ ਬੀਬੀ ਤੇਰੀ ਸਹੇਲੀ? ਹਾਂ, ਬੀਬੀ ਕਹਿੰਦੀ ਆਹਾ ਹੈ
ਖਾਂਦੀ ਆ ਦੇਗ ਨੂੰ ਨੀ ਮੂੰਹ ਲਾਉਂਦੀ।
ਖੋਲਾ ਨੀ ਭੈਣੇ, ਖਾ ਲਿਆ ਕਰ ਲੇਟੀ, ਖਾ ਲਿਆ ਕਰ, ਕੱਲੇ ਦੁੱਧ ਕਨੀ ਝਾਕੀ ਜਾਂਦੀ ਰਹਿੰਦੀ ਆ।
ਲੈ ਲੀੜੇ ਖਾ ਲੂਗੀ ਹੁਣ। ਹਾਂ।
ਅੱਜ ਦੋ ਕੁ ਦਿਨ ਤਾਂ ਸਿੰਮੂ ਨੇ ਵਾਲੀ ਦਵਾਈ। ਨੀਰਾ ਦੀ ਕੁਦਰਤ ਹੈ ਹੀ ਨਹੀਂ ਸੀ ਦੂਜਾ, ਉਹ ਤਾਂ ਖਾਂਦੀ ਨਹੀਂ ਪੱਤਿਆਂ ਪੱਤੇ ਖਾਂਦੀ ਹੈ।
ਖਾਂਦੀ ਹੈ ਪੱਠੇ ਤਾਂ। ਟਾਈਮ ਹੋ ਗਿਆ ਛੇ ਦਾ ਤੇ ਹਜੇ ਮਸ਼ੀਨ ਚੱਲੀ ਜਾਂਦੀ ਹੈ।
ਹੋਰ ਰਮਨ ਨੇ ਅੱਜ ਸਾਰਾ ਹਰਾ ਹੀ ਪਾਤਾ। ਚੱਲ ਮੈਂ ਹੱਥ ਨਾਲ ਚੱਲ ਚਾਰ ਪਾ ਦਿਆਂਗੇ। ਹੈਂ। ਕੀ
ਹੋਇਆ ਇਹਨੂੰ ਹੈ?
ਉਹ ਦਵਾਈ ਆ।
ਇਹ ਉਹ ਅਮਲ ਪਾਣੀ ਦਵਾਈ ਚੱਲੀ ਹੈ।
ਸੌਖੀ ਆ ਹੁਣ, ਮਿੱਟੀ ਖਾਂਦੀ ਸੀਗੀ ਹੈ।
ਕਿਵੇਂ ਕੀ ਜਾਣੇ ਉਹ ਭਰ ਜਾਣਗੇ ਉਹ ਘਰੇ। ਬੌਸ ਦੀ ਆ। ਹਾਂ
ਮੈਂ ਵੜ ਕੇ ਆਇਆ ਸੀ, ਲਿਖ ਕੇ ਵੀ ਦੇਖੇ ਸੀ ਮੈਂ।
ਪੱਠੇ ਬੂਟਾ ਮਾਰਦੇ ਕੁੱਡੀ ਪਾਉਂਦੇ।
ਲਿਖ ਕੇ ਵੀ ਦੇਖ ਲਿਆ।
ਹਾਂ, ਜੈਸਮੀਨ ਨਾਲ ਉਹਦੇ ਬਲੈਕ ਬੋਰਡ ਤੇ ਜਿਵੇਂ ਹਿੰਦੀ ਵਿੱਚ ਐਪਲੀਕੇਸ਼ਨ ਹੋ ਗਈ, ਜਿਵੇਂ ਲਿੰਗ ਬਦਲੋ, ਬੁਲਾਉ ਬਦਲੋ।
ਸਪੈਲਿੰਗ ਮਿਸਟੇਕ ਨਾ ਕਰੀ ਉਦੋਂ ਦੇਖ।
ਨਹੀਂ ਕਰਦੀ।
ਚਲੋ ਵੀ ਇਹ ਸਿਆਣਾ ਕਾਕਾ ਹੋ ਗਿਆ।
ਵੈਲ
ਆ ਕੀ ਹੋਏ ਸਿਆਣੇ ਕਾਕੇ ਨੇ ਆਈ ਕਾਕਾ
ਕੀ ਬਾਰੇ
ਹੋਏ
ਫੋਨ ਤੇ ਦੇਖ ਲੈ ਕਿੱਧਰ ਹੈ।
ਉੱਤੇ ਫਲੂਸਰੇ ਲੱਗੇ ਹੋਣਗੇ ਹਨਾ।
ਲਪੂਸੜੇ ਕਾਹਦੇ ਲੱਗਣੇ? ਲੂਣ ਲੱਗਿਆ।
ਲੂੰ ਆ ਇਹਦੇ ਵਿੱਚ ਹੀ ਇਹਦੇ, ਇਹਦੇ ਖਰਖਰਾ ਜਿਹਾ
ਆਹੋ,
ਲਪੂਸੜੇ ਇਹਦੇ ਲਪੂਸੜੇ ਕਿਹਦੇ ਕਿਹੜੇ?
ਮਾਰ ਗਏ, ਇਹਦੇ ਬੁਰਸ਼ ਜਿਹਾ ਮਾਰ ਦਈਏ ਓਏ। ਉਹ ਨਹੀਂ ਬੁਰਸ਼ ਚੱਕ ਪੁੱਤ, ਉੱਥੇ ਪਿਆ ਲਾਲ ਕੇ ਲਾਲ ਜੇ
ਮਾਰਦਾ ਨਹੀਂ।
ਇੱਥੇ ਪੱਠੇ ਬੂਟਾ ਮਾਰਦੇ ਇੱਥੇ।
ਨਹੀਂ ਮਾਰਦੇ।
ਮੰਮੀ, ਡਰ ਲੱਗੀ ਜਾਂਦਾ।
ਨਹੀਂ ਮਾਰਦੀ, ਇੱਕ ਕਹਿੰਦੀ ਹੈ ਕਿਉਂ ਡਰੀ ਜਾਂਦੇ ਹੋ ਰਹਿਣਾ ਮਾਮਾ?
ਧੱਕਾ ਖਾ ਜੂਗੀ।
ਸਾਰਾ ਦਿਨ ਪਸ਼ੂਆਂ 'ਚ ਹੀ ਰਹਿੰਦੇ ਹੋ।
ਗਾਲੀ ਗਾ।
ਹੁਣ ਤਾਂ ਫੁੱਟਣ ਲੱਗ ਗਿਆ ਨਾ ਬਰਕੈਣ।
ਹਾਂ, ਹੁਣ ਤਾਂ ਪਿੱਛੇ ਆ ਗਏ।
ਹਾਂ
ਬਹੁਤ ਵਧੀਆ। ਕਿਵੇਂ ਰੋਡ ਤੇ ਕਿੰਨੀਆਂ ਫੁੱਟੀਆਂ ਪਈਆਂ ਨਾ, ਤਾਂ ਸੜਕ ਤੇ ਉਗਾਉਣੇ ਆ।
ਹੁਣ ਤਾਂ ਆ ਗਈ ਰੁੱਤ।
ਹਾਂ ਮੰਮੀ, ਸਾਰੇ ਕਿੱਤੇ ਵਾਧੂ ਸੋਹਣੀਆਂ ਲੱਗਦੀਆਂ ਨਾ, ਸੋਹਣੀਆਂ ਲੱਗਦੀਆਂ।
ਆ ਵੀ ਫੁੱਟੀ ਜਾਂਦਾ,
ਹਾਂ, ਉਹ ਦੇਖੋ ਦੂਜਾ ਨਿੰਮ ਦਾ ਕੀ ਬਣਦਾ, ਫੁੱਟੀ ਜਾਂਦਾ ਤਾਂ ਤੋਂ।
ਉਹ ਵੀ ਫੁੱਟ ਪਿਆ। ਹਾਂ ਹਾਂ, ਤਾਂ ਉਹਦਾ ਰਮਨ ਜਿਹੜਾ ਛਿਲਕੇ ਲੈ ਗਿਆ ਉਹ ਤਾਂ ਫੁੱਟਦਾ ਹੀ ਨਹੀਂ। ਉਹ ਡਾਣਾ ਤਾਂ ਇੱਧਰ ਲੱਗਾ ਯਾਰ। ਹੁਣ ਉਹ ਡਾਣੀਆਂ ਜਿਹੜੀਆਂ ਉਹ ਗਾਂਹ ਡਾਣੀਆਂ ਲਾਉਣੀਆਂ, ਜਿਹੜੀਆਂ ਉਹ ਡਾਣੀਆਂ ਉਹ ਲੈਂਦਾ ਨਹੀਂ ਸੀ ਇਹਨਾਂ ਦੀ ਛੱਤ ਤੇ ਡਿੱਗਦਾ ਸੀ।
ਨਹੀਂ ਤੇ ਫਿਰ ਉਹ ਸਿਰੇ ਤੋਂ ਲਾ ਦਿੰਦੇ ਉਹ।
ਮੈਂ ਕਿਹਾ ਉਹਦਾ ਘਰ ਕੋ ਡਿੱਗ ਪਿਆ ਇਹਨਾਂ ਦਾ।
ਦੇਖਦੇ ਆਂ ਐਤਕੀ ਕਿੰਨਾ। ਹਾਂਜੀ, ਟਾਈਮ ਹੋ ਗਿਆ ਸੱਤ ਦਾ ਤੇ ਮੈਂ ਹੁਣ ਜਾ ਕੇ ਉਧਰੋਂ ਕੱਪੜੇ ਵਗੈਰਾ ਤੋਂ ਫਰੀ ਹੋਈ ਆ। ਤੇ ਪੁੱਤ ਮੇਰੇ ਉਹ ਲੈਸ ਵਾਲਾ ਜਿਹੜਾ ਉਹ ਹੈਗਾ ਕਿੱਥੇ ਰੱਖਿਆ ਹੈਗਾ?
ਇਹ ਮੰਮੀ ਰੱਖ।
ਹੂੰ
ਮੰਮਾ ਜੀ, ਤੁਹਾਨੂੰ ਇੱਕ ਚੀਜ਼ ਦਿਖਾਣੀ ਆ।
ਆਹ ਵਾਲਾ ਮੈਂ ਸਟਿਚ ਕਰਨਾ ਗਾ, ਕੱਢ ਕੇ ਰੱਖਿਆ ਗਾ।
ਮੰਮਾ ਜੀ, ਇਹ ਮੈਂ ਬਣਾਇਆ।
ਤੇ ਅੱਜ ਵੀ ਆਪਣੇ ਬਹੁਤ ਵਧੀਆ ਬਹੁਤ ਸਾਰੇ ਸੂਟ ਹੈ ਜਿਹੜੇ ਸੇਲ ਹੋ ਗਏ, ਕਿਉਂਕਿ ਮੈਂ ਉਧਰ ਬਿਜੀ ਹੋ ਜਾਂਦੀ ਹਾਂ ਹਨਾ, ਤਾਂ ਕਰਕੇ ਫਿਰ ਮੇਰੇ ਕੰਮਾਂ ਨੂੰ ਵੀ ਕੁਵੇਲਾ ਹੋ ਗਿਆ ਤੇ ਵਲੌਗ ਵੀ ਨਹੀਂ ਬਣ ਪਾਉਂਦਾ। ਫਿਰ ਜਦੋਂ ਕਿਸੇ ਦੀ ਭੈਣ ਦੀ ਕਾਲ ਆ ਜਾਂਦੀ ਹੈ ਨਾ ਜਾਂ ਮੈਸੇਜ ਆਉਣ ਲੱਗ ਜਾਂਦੇ ਆ, ਫਿਰ ਤਾਂ ਕਰਕੇ ਮਾੜੇ ਮਾੜੇ ਨਾਲ ਜਿਹੜਾ ਆਪਾਂ ਨੂੰ ਟਾਈਮ ਲੱਗ ਜਾਂਦਾ ਹੈਗਾ। ਤੇ ਉਸ ਪਰਮਾਤਮਾ ਦੀ ਕਿਰਪਾ ਜਿਹੜਾ ਆਪਣਾ ਕੰਮ ਹੈ ਵਧੀਆ ਚੱਲ ਰਿਹਾ। ਹਾਂਜੀ, ਇਹਦਾ ਡਰਾਇੰਗ ਦਾ ਪੇਪਰ ਆ, ਦੇਖਾਂ।
ਮੰਮਾ ਦੇਖ ਮੈਂ ਕੀ ਬਣਾਇਆ। ਮੰਮਾ ਜੀ ਹਨਾ ਦੇਖੋ, ਪਰ ਮੈਂ ਮੈਨੂੰ ਕਿਊਟ ਗਲਤ ਲਿਖਿਆ ਲੱਗਾ ਸੀ ਇੱਥੇ।
ਕਿਊਟ ਗਲਤ ਲਿਖਿਆ ਪਿਆ। ਹਾਂ, ਸੋਹਣਾ ਗਾ, ਬਹੁਤ ਸੋਹਣੀ ਡਰਾਇੰਗ ਕੀਤੀ ਹੈ, ਪਰ ਕੱਲ ਨੂੰ ਇਹ ਨਹੀਂ ਨਾ ਛਾਪਣਾ ਆਉਣਾ। ਹਾਂਜੀ ਮੈਡਮ ਜੀ, ਆਪਣਾ ਕਾਹਦਾ ਪੇਪਰ ਆ?
ਹਿੰਦੀ।
ਹਿੰਦੀ ਪੜੋ ਬਹਿ ਕੇ, ਕੋਈ ਮਿਸਟੇਕ ਨਹੀਂ ਹੋਣੀ ਚਾਹੀਦੀ, ਠੀਕ ਹੈ? ਮੈਂ ਥੈਲਾ ਰੱਖਾਂ ਉਧਰ।
ਗਿਫਟ ਦਿਖਾ ਦੋ ਮੈਨੂੰ।
ਗਿਫਟ ਦਾ ਪੁੱਤ ਪੈਕ ਕੀਤਾ ਹੋਇਆ ਹੈਗਾ, ਉਹ ਕੀ ਦਿਖਾ ਦਾਂ? ਲੈ ਆ ਪਿਆ ਇੱਥੇ, ਆ ਪਿਆ, ਆ ਪਿਆ ਇੱਥੇ, ਆ ਪਿਆ।
ਪਲੀਜ਼ ਉਹ ਦਿਖਾ ਦੋ।
ਇਹਦੇ ਹੱਥ ਸਿੱਟ ਸੁੱਟ ਨਾ ਦਿਓ ਮੈਨੂੰ, ਮੈਂ ਤਾਂ ਸਾਂਭਦੀ ਹੈਗੀ।
ਅੱਛਾ,
ਹੂੰ
ਇਹਦੇ ਵਿੱਚ ਕੀ ਹੋ ਗਈ ਸਮ?
ਬਸ ਕੁਛ ਮਰਜ਼ੀ ਹੋਵੇ, ਤੁਸੀਂ ਇੱਧਰ ਆ ਜਾਓ ਪਲੀਜ਼। ਸਿਮੂ ਆ ਜਾਓ ਤੁਸੀਂ, ਸ਼ੀਸ਼ਾ ਇਹਦੇ ਵਿੱਚ ਫੋਟੋ ਫੁੱਟ ਨਾ ਜਾਵੇ।
ਮੰਮਾ ਜੀ, ਮੈਨੂੰ ਫੋਟੋ ਪਤਾ ਹੀ ਲੱਗ
ਕੀ ਹੈ ਇੱਧਰ?
ਪਤਾ ਹੀ ਲੱਗਦਾ।
ਕੀ ਹੈ?
ਸ਼ੀਸ਼ਾ ਹੋਊਗਾ। ਮੰਮਾ, ਮੈਂ ਮੈਨੂੰ ਫੋਟੋ ਦਿਖਾ ਦਿਓ।
ਦਿਖਾ ਦੂੰਗੀ। ਚਲ ਮੈਨੂੰ ਭੁੱਖ ਲੱਗੀ ਪਈ। ਮੇਰੀ ਭੈਣੇ ਲੈਸ ਦੱਸ ਦੇ ਕਿੱਥੇ ਆ,
ਮੰਮਾ ਜੀ, ਮੈਂ ਅੱਛੀ।
ਲੈਸ ਲੈ ਕੇ ਦੇ, ਮੈਂ ਲਾਵਾਂ। ਅੱਗੇ ਮੰਮੀ ਦਾ ਸੂਟ ਅੱਧ ਵਿਚਾਲੇ ਰਹਿ ਜਾਂਦਾ, ਮੈਨੂੰ ਕਹਿ ਦਿੰਦੇ ਹੈਗੇ ਤੂੰ ਕਹਿ ਦਿੰਦੀ ਹੈਗੀ ਵੀ ਤੁਹਾਡਾ ਹਜੇ ਕਿੰਨਾ ਕੁ ਰਹਿ ਗਿਆ, ਸਿਉਂਤਾ ਹੀ ਨਹੀਂ ਗਿਆ ਹੈਗਾ ਗਾ। ਤੇ ਫਿਰ ਉਹਨਾਂ ਨੂੰ ਵੀ ਆਏ ਹਾਏ ਡੋਰ ਬੰਦ ਕੀਤਾ ਪਿਆ, ਹਜੇ ਪੋਚੇ ਰਹਿੰਦੇ। ਕੀ ਕਿਆ ਕਰੂੰ ਤੇ ਕਿਆ ਛੱਡੂੰ। ਅੰਦਰ ਦੇਖੋ ਉਹ ਤੱਕ ਫ੍ਰੀ ਬੈਠੀ ਬੀਬੀ ਫ੍ਰੀ। ਆਲੂ ਖਾ ਲਗੇ, ਭੁੱਖ ਮਿਟ ਜਮਾਂ ਆਲੂਆਂ ਵਰਗੇ ਹੁੰਦੇ ਚੀਕੂ ਸੇਮ। ਨਵਰੀਤ, ਤੈਨੂੰ ਮਿਲੂਗੀ ਲੈਸ ਕਿ ਨਹੀਂ ਮਿਲਦੀ?
ਮੰਮਾ ਜੀ, ਮੈਂ
ਫਿਰ ਪੁੱਤ ਹੁਣ ਪਤਾ ਤਾਂ ਕਿਉਂ ਮੇਰਾ ਟਾਈਮ ਵੇਸਟ ਕਰਦੇ ਕਿ ਮੈਨੂੰ ਭੁੱਖ ਲੱਗੀ ਪਈ ਹੈ, ਫਿਰ ਮੈਂ ਰੋਟੀ ਖਾਣ ਲੱਗ ਜੂੰਗੀ।
ਮੰਮਾ, ਮੈਂ ਤਾਂ ਰੱਖੀ ਸੀ ਦਾਦੀ।
ਗ੍ਰੀਨ ਸੂਟ ਤਾਂ ਇੱਕ ਉਹ ਕੱਢਤਾ ਤੇ ਇੱਕ ਉਧਰ ਕੱਢਤਾ।
ਦਾਦੀ, ਜਿਹੜੀ ਮੈਂ ਲੈਸ ਲੈ
ਬੀਬੀ ਨੂੰ ਪੁੱਛ।
ਹਾਂ।
ਬਹਿ ਜੀ ਦਸ ਮਿੰਟ। ਆਏ ਹਾਏ, ਐਂ ਕੰਮਾਂ ਦੀ ਜਿਹੜੀ ਭੱਜ ਨੱਠ ਹੈ ਜਿਹੜੀ ਬਣੀ ਰਹਿੰਦੀ ਹੈ। ਕਦੇ ਕਦੇ ਜੇ ਤਾਂ ਫ੍ਰੀ ਹੁੰਨੇ ਆ, ਕਦੇ ਕਦੇ ਜੇ ਬਾਹਲਾ ਜ਼ਿਆਦਾ ਬਿਜੀ ਹੋ ਜਾਂਦੇ। ਕੱਲ੍ਹ ਵੀ ਵੈਸੇ ਮੈਂ ਬਿਜੀ ਸੀਗੀ ਤੇ ਅੱਜ ਤਾਂ ਫਿਰ ਵੱਧ ਸੀ, ਕੱਪੜਿਆਂ ਕਰਕੇ ਵੱਧ ਹੋ ਜਾਈਦਾ। ਅੱਜ ਦਿਨ ਹੈਗਾ ਕਿ ਅੱਜ ਬੁੱਧਵਾਰ ਹੈ, ਮੈਂ ਤਾਂ ਦਿਨ ਹੀ ਭੁੱਲੀ ਬੈਠੀ ਹਾਂ, ਅੱਜ ਦਿਨ ਕੀ ਹੈ? ਓਏ ਅੱਜ ਦਿਨ ਕੀ ਸੀ? ਬੁੱਧਵਾਰ।
ਬੁੱਧਵਾਰ।
ਹੂੰ, ਬੁੱਧਵਾਰ। ਹਾਂ ਦੱਸ।
ਮੰਮਾ, ਮੈਂ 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 ਨਾ ਮੈਂ ਮੈਂ ਮਸ਼ੀਨ ਤੇ ਰੱਖਿਆ ਸੀਗਾ ਮੈਂ।
ਹਾਂ, ਐਂ ਟਾਈਮ ਖਰਾਬ ਕਰਾਉਣਾ ਮੇਰਾ। ਤੇ ਫਿਰ ਕਿੱਧਰ ਗਈ? ਉੱਡ ਤਾਂ ਗਈ ਨਹੀਂ ਵੀ ਉਹਦੇ ਪੈਰ ਲੱਗੇ ਸੀਗੇ।
ਮੈਥੋਂ ਤਾਂ ਅੱਗੇ ਨਹੀਂ ਬੈਠਿਆ ਜਾਂਦਾ, ਤੂੰ ਹੋਰ ਮੇਰਾ ਟਾਈਮ ਖਰਾਬ ਕਰਾ ਦਿਆ ਕਰ। ਓ ਜੀ, ਬਹੁਤ ਮੁਸ਼ਕਲਾਂ ਤੋਂ ਬਾਅਦ ਆ ਜਿਹੜਾ ਮੈਨੂੰ ਲੈਸ ਮਿਲੀ ਆ। ਹੁਣ ਮੈਂ ਜਲਦੀ ਜਲਦੀ ਫਿਨਿਸ਼ ਕਰਾਂ ਆਪਦਾ ਕੰਮ ਤੇ ਫੇਰ ਰੋਟੀ ਪਾਣੀ ਖਾਵਾਂਗੇ। ਉੱਧਰ ਮੰਮੀ ਵਾਜਾਂ ਮਾਰੀ ਜਾਂਦੀ, ਕਹਿੰਦੀ ਮੈਂ ਲੱਗਦੀ ਆ ਰੋਟੀ, ਤੇ ਭੁੱਖ ਵੀ ਅੰਤਾਂ ਦੀ ਲੱਗੀ ਹੋਈ ਹੈ, ਅੰਤਾਂ ਦੀ।
ਠੀਕ ਹੈ। ਅੰਤਾਂ ਦੀ ਭੁੱਖ ਲੱਗੀ।
ਹਾਂਜੀ, ਅੰਤਾਂ ਦੀ ਲੱਗੀ ਹੈ। ਤੇ ਆਹ ਦੇਖੋ ਬੂਟਾ ਜਿਵੇਂ ਬਾਹਰ ਸੀਗਾ ਹਨਾ, ਤੇ ਜਿਵੇਂ ਚੱਲਿਆ, ਦੇਖੋ ਕਿੱਡੇ ਸੋਹਣੇ ਨਵੇਂ ਆ ਜਿਹੜੇ ਪੱਤੇ ਕੱਢਣ ਲੱਗ ਗਿਆ ਵੀ ਬਾਹਰ ਇਹਨੂੰ ਗਰਮੀ ਸੀਗੀ ਤਾਂ ਕਰਕੇ। ਤੇ ਅੱਗੇ ਜਮਾਂ ਸੁੱਕ ਗਿਆ ਸੀ, ਸਿਉਂਖ ਖਾ ਗਈ ਸੀ ਇਹਨੂੰ ਬਾਹਰ। ਜਿੱਦੇ ਦਾ ਮੈਂ ਅੰਦਰ ਰੱਖਤਾ, ਦੇਖੋ ਵਧੀਆ ਹੋਣ ਲੱਗ ਗਿਆ। ਕੀ ਹੋ ਗਿਆ?
ਚਾਰਜ ਦਾ ਮੇਰੇ ਸਮੈਲ ਜੀ ਜਾਂਦੀ ਹੁੰਦਾ ਹੱਥਾਂ 'ਚ।
ਨਾ ਆਇਆ ਈ।
ਉਹਨਾਂ ਹੋ ਕੇ ਤਾਂ ਕੀ ਕਰਨਾ ਹੁਣ?
ਤੇ ਤੂੰ ਆਪਦੇ ਲੱਡੇ ਨੂੰ ਕਿਵੇਂ ਤੂੰ
ਚਲੋ, ਸ਼ੀਸ਼ੀ ਮੈਂ ਆਪਦੇ ਸਾਹਮਣੇ ਲਿਆਂਦੀ ਆ ਵਾਲੀ ਤੇ ਮੈਂ ਸਟਾਰਟ ਕਰ ਲਈ ਅੱਜ।
ਵਧੀਆ ਹੈ।
ਇਹ ਤਾਕਤ ਲਈ ਮੈਂ ਕਿਹਾ ਲੋੜ ਆ ਨਾ, ਦਿਮਾਗ ਬਹੁਤ ਜ਼ਿਆਦਾ ਖਰਚ ਹੁੰਦਾ।
ਕਦੋਂ ਤੈਨੂੰ ਦਿੱਤੀ ਸ਼ੀਸ਼ੀ? ਕਿਹਨੇ ਦਿੱਤੀ ਸੀ?
ਮਹੀਨਾ ਪਹਿਲਾਂ ਉਹਨੇ ਜਸਵੰਤ ਡਾਕਟਰ ਨੇ,
ਜਸਵੰਤ ਨੇ।
ਮੈਂ ਕੀ ਕੀਤਾ?
ਉਦੋਂ ਦੀ ਹੋਰ ਗੋਲੀਆਂ ਚੱਲੀ ਜਾਂਦੀਆਂ ਸੀ ਨਾ। ਲੜੋ ਨਾ, ਪੜ੍ਹ ਲਓ।
ਮੰਮਾ, ਮੈਂ ਆਪਦੇ ਆਹ ਪੜ੍ਹਨਾ।
ਚਲੋ ਜੀ,
ਅਨ ਲੇਕਰ
ਰੋਟੀ ਖਾਈਏ।
ਚਲੇ ਗਏ, ਨਹੀਂ ਲੈ ਗਿਆ।
ਲੈ ਲੈ ਸਮਾਨ
ਗਿਆ ਸਮਾਨ ਕਰ
ਲੋ, ਥੋੜਾ ਜਿਹਾ ਆਪਾਂ ਆਪਦਾ ਕੰਮ ਨਿਬੇੜਤਾ, ਯਾਨੀ ਕਿ ਗੋਟਾ ਰਹਿ ਗਿਆ ਇੱਕ, ਸਿਲਾਈ ਮਾਰਨ
ਦੁਕਾਨ
घर घर आऊगा
ਵਾਲੀ ਰਹਿ ਗਈ। ਫਿਰ ਮੈਂ ਕਿਹਾ ਪਹਿਲਾਂ ਰੋਟੀ ਖਾ ਲਈਏ, ਕੰਮ ਤਾਂ ਫਿਰ ਜਿਹੜੇ ਨਿਬੜਦੇ ਨਹੀਂ ਉਧਰੋਂ।
ਖੋਲ।
और सारा सामान ले गया, ले गया होगा।
ਨਵਰੀਤ ਕੌਰ ਦੀ ਕਲਾਸ ਲੱਗ ਰਹੀ ਆ।
ਲੈ ਗਿਆ, ਲੈ ਗਏ ਵੀ ਆ ਸਕਦਾ ਲੈ।
बाघ की आंखों में आंसू क्यों आ गए?
ਮੇਰੀ ਗੱਲ ਸੁਣ ਲਓ, ਚਲੋ ਰੋਟੀ ਖਾਓ ਪਹਿਲਾਂ ਸਾਰੇ ਜਣੇ।
ਚਲੋ ਪਾਓ ਰੋਟੀ, ਮੈਂ ਤਾਂ ਤਿਆਰ ਹਾਂ ਜੀ।
ਪਾ ਲਿਓ, ਭੁੱਖ ਬਹੁਤ ਲੱਗੀ ਪਈ ਮੈਨੂੰ ਤਾਂ ਅੱਜ।
ਚਲੋ ਪਾਓ, ਬਾਹਰ ਬਾਹਰ ਲਿਆਓ, ਬਾਹਰ ਉੱਥੇ ਬਾਹਰ ਬੈਠਾ।
ਹਾਂ ਹਾਂ ਬਾਹਰ ਦਾਲ ਅੱਜ ਮੂੰਗੀ
ਕਿਹਦੀ ਸਬਜ਼ੀ ਆ?
बाघ की आंखों में एहसानमयी के लिए।
ਮਸਰੀ, ਮੂੰਗੀ ਮਸਰੀ। ਹੂੰ
ਆ।
ਹਾਂਜੀ, ਟਾਈਮ ਹੋ ਗਿਆ ਸਾਢੇ ਅੱਠ ਦਾ ਤੇ ਆਪਾਂ ਆਪਣੇ ਕੰਮ ਕਾਰ ਸਾਰੇ ਨਿਬੇੜ ਲਏ। ਵੱਜਣੀ ਸੀ ਨੀਚੇ ਡਿੱਗ ਪੈਣੀ ਸੀ ਗੇਟ ਪਰੇ ਨੂੰ। ਦੇਖੋ, ਹਜੇ ਤਾਂ ਮੈਂ ਮੰਜੇ ਨੂੰ ਚੱਕ ਧਰ ਕਰ ਗਈ ਨਹੀਂ, ਸਾਰਾ ਕੁਛ ਬਾਹਰ ਕੱਢ ਕੱਢ ਕੇ ਇੱਦਾਂ ਰੱਖ ਦਿੰਦੇ ਨੇ। ਫਿਰ ਸਾਰੀਆਂ ਚੀਜ਼ਾਂ ਦੀ ਜਿਹੜੀ ਚੱਕ ਧਰ ਆ ਜਿਹੜੀ ਉਹ ਕਰਨੀ ਪੈਂਦੀ ਆ। ਅੱਜ ਬਿੱਲੀਆਂ ਕਿੱਥੋਂ ਆਈਆਂ ਕਿੰਨੀਆਂ ਫਿਰਦੇ, ਪਹਿਲਾਂ ਖੁਰਨੀ 'ਚ ਬੈਠੀ, ਹੁਣ ਆ ਭੱਜੀ ਜਾਂਦੀ ਟਿੱਡੂ। ਲੋ ਵੀ ਪਹਿਲਾਂ ਸਾਨੂੰ ਜਦੋਂ ਪਸ਼ੂ ਬਾਹਰ ਜੇ ਬੰਨਣ ਲੱਗੇ ਹਨਾ, ਪਹਿਲਾਂ ਐਂ ਲੱਗਦਾ ਹੁੰਦਾ ਸੀਗਾ ਵੀ ਹਜੇ ਠੰਡ ਹੈ, ਪਰ ਮੌਸਮ ਦਾ ਜਿਹੜਾ ਫਰਕ ਹੈ ਥੋੜ੍ਹੇ ਜਿਹੇ ਦਿਨਾਂ ਵਿੱਚ ਦੀ, ਦੋ ਤਿੰਨ ਦਿਨਾਂ ਵਿੱਚ ਦੀ ਪੈ ਗਿਆ ਤੇ ਆਰਾਮਦਾਰੀ ਦੇ ਨਾਲ ਜਿਹੜੇ ਪਸ਼ੂ ਬੈਠੇ ਰਹਿੰਦੇ, ਉਹਨਾਂ ਨੂੰ ਤਾਂ ਹਜੇ ਮਾਵਾਂ ਧੀਆਂ ਨੂੰ ਐਂ ਹੁੰਦਾ ਵੀ ਚੱਲ ਅੰਦਰ ਬੈਠੀਆਂ ਠੀਕ ਹੈ। ਤੇ ਹੁਣ ਫਿਰ ਆਪਾਂ ਮਸ਼ੀਨ 'ਤੇ ਬੈਠੀਏ, ਕਿਉਂਕਿ ਪਹਿਲਾਂ ਵੀ ਆਪਾਂ ਮਸ਼ੀਨ 'ਤੇ ਹੀ ਬੈਠੀ ਹੋਈ ਸੀ। ਫਿਰ ਰੋਟੀ ਪਾਣੀ ਦਾ ਜਿਹੜਾ ਕੰਮ ਹੈ ਉਹ ਕਰਨਾ ਸੀ, ਫੜਾਉਣੀ ਸੀ ਸਾਰਿਆਂ ਨੂੰ ਰੋਟੀ। ਤੇ ਹੁਣ ਆਪਾਂ ਸਾਰੇ ਕੰਮ ਕਾਰ ਕਰਕੇ ਆਪਣੇ ਫ੍ਰੀ ਹੋ ਗਏ।
ਹੁਣ ਆਪਾਂ ਫੇਰ ਮਸ਼ੀਨ ਦਾ ਜਿਹੜਾ ਆਪਣਾ ਚੱਲੀ ਜਾਂਦਾ ਲੈਸ ਵਾਲਾ ਕੰਮ, ਉਹ ਕੰਪਲੀਟ ਕਰ ਦਾਂਗੇ। ਕੱਪੜੇ ਧੋਂਦੇ ਧੋਂਦੇ ਹਜੇ ਹਜੇ ਪਾਉਣ ਵਾਲੇ ਪਏ ਆ। ਮੈਂ ਵੀ ਆਖਿਆ ਬਾਲਟੀ ਕਿਵੇਂ ਪਈ ਆ, ਕੱਪੜੇ ਪਾਵਾਂ ਪਹਿਲਾਂ ਤਾਂ ਮੈਂ। ਲਓ ਜੀ, ਦੋ ਤਿੰਨ ਚਾਰ ਪੰਜ ਛੇ, ਲਓ ਜੀ, ਛੇ ਸੂਟਾਂ ਦਾ ਆਪਾਂ ਥੈਲਾ ਭਰਤਾ। ਇਹ ਸਾਰੇ ਸੂਟ ਆਪਣੇ ਹੋ ਗਏ ਆ ਸੇਲ। ਇਹ ਜਾਣਗੇ ਮੇਰੇ ਪੇਕਿਆਂ ਵੱਲ ਨੂੰ, ਪੇਕਿਆਂ ਵਾਲੀ ਸਾਈਡ ਦੋ ਤਿੰਨ ਥਾਵਾਂ ਤੇ ਜਿਹੜੇ ਆਪਣੇ ਇਹ। ਇੱਕ ਮਿੰਟ, ਮੈਨੂੰ ਕੱਪੜੇ ਰੱਖਣ ਦਿਓ। ਲਓ ਜੀ, ਇੱਕ ਸੂਟ ਆਪਾਂ ਹੋਰ ਭੁੱਲ ਗਏ ਸੀਗੇ ਤੇ ਮੈਨੂੰ ਮੌਕੇ ਤੇ ਵਾਹਵਾ ਯਾਦ ਆ ਗਿਆ। ਅੱਠ ਸੂਟ ਹੈ ਜਿਹੜੇ ਇਕੱਠੇ ਜਾਣੇ ਹੈਗੇ, ਇਕੱਲੇ ਪੇਕਿਆਂ ਦੇ ਨਹੀਂ ਜਾਣੀ ਕਿ ਉਧਰਲੀ ਸਾਈਡ ਆਸੇ-ਪਾਸੇ ਪਿੰਡਾਂ ਦੇ ਵਿੱਚ ਇਹ ਜਾਣਗੇ। ਚਲੋ ਇਹ ਸਾਰੇ ਮੈਂ ਕੱਪੜੇ ਜਿਹੜੇ ਇਕੱਠੇ ਪਾ ਕੇ ਰੱਖਤੇ ਹੁਣ, ਕਿਉਂਕਿ ਕਈ ਵਾਰੀ ਕਿਸੇ ਦਾ ਕੋਈ ਆਉਣ ਜਾਣ ਬਣ ਜਾਂਦਾ ਗਾ ਸਕੂਲ, ਫਿਰ ਮੈਂ ਤਾਂ ਸਕੂਲ ਚਲੀ ਜਾਊਂਗੀ, ਤਾਂ ਕਰਕੇ ਜਿਹੜੇ ਸਾਰੇ ਅੱਠ ਸੂਟ ਹੈ ਮੈਂ ਇਕੱਠੇ ਪਾ ਕੇ ਰੱਖਤੇ ਤੇ ਫਿਰ ਸਾਰਿਆਂ ਦੇ ਥਾਂ ਥਾਈਂ ਜਿਹੜੇ ਇਹ ਸੂਟ ਪਹੁੰਚਦੇ ਹੋ ਜਾਣਗੇ। ਤੇ ਚਲੋ ਬਸ ਆਈਂ ਇੱਕ ਇੱਕ ਕਰਕੇ ਹਨਾ ਸੂਟ ਹੈ ਜਿਹੜੇ ਸਾਰੇ ਸੇਲ ਹੋ ਜਾਣਗੇ। ਲਓ ਜੀ, ਇਹ ਵੀ ਫਿਰ ਹੁਣ ਮੈਂ ਰੱਖ ਦੇਖੀ ਕਲਰ ਕਿੱਦਾਂ ਦਾ ਉਹਨਾਂ ਨੇ, ਰਾਣੀ ਸ਼ੇਡ ਹੈ ਇਹ। ਤੇ ਹੁਣ ਆਪਾਂ ਥੋੜਾ ਜਿਹਾ ਗੋਟਾ ਰਹਿ ਗਿਆ, ਇਹਨੂੰ ਕਰ ਦਈਏ ਕੰਪਲੀਟ ਤੇ ਫਿਰ ਆਪਾਂ ਰੈਸਟ ਕਰਾਂਗੇ। ਲਓ ਜੀ, ਆਪਾਂ ਆਪਣੀ ਜਿਹੜੀ ਕੰਮ ਕਾਰ ਹੈ ਨਿਬੇੜ ਤੇ ਚੁੰਨੀ ਦੇ ਗੋਟਾ ਵਗੈਰਾ ਲੱਗ ਜਾਣੀ ਕਿ ਮੇਰੇ ਨਿੱਕੇ ਨਿੱਕੇ ਕੰਮ ਜਿਹੇ ਜਿਹੜੇ ਸੀਗੇ ਉਹ ਸਾਰੇ ਕੰਪਲੀਟ ਹੋ ਗਏ। ਤੇ ਇੱਕ ਅੱਜ ਮੇਰੇ ਨਾਲ ਸੁਬਹ ਸੁਬਹ ਬੜੀ ਭੈੜੀ ਹੋਈ, ਮੈਂ ਨਾ ਧਾਰ ਕੱਢਣੀ ਭੁੱਲ ਗਈ ਗਾਂ ਦੀ।
ਕਿਵੇਂ?
ਸ਼ਾਮ ਨੂੰ ਇਹ ਕਰੀ ਯਾਰ ਵੀ ਅੱਜ ਦੁੱਧ ਗਾਂ ਨੇ ਵੱਧ ਕਾਹਤੋਂ ਦਿੱਤਾ ਗਾ, ਪਤਾ ਨਹੀਂ ਕਿਵੇਂ ਜੇ ਵੀ ਅੱਗੇ ਇਹ ਉੱਠ ਖੜਦੇ ਹੁੰਦੇ, ਚਲੋ ਲੇਟ ਉੱਠਦੇ ਸੁਬਾਹ, ਮੇਰੇ ਨਾਲ ਥੋੜ੍ਹਾ ਜ਼ਿਆਦਾ ਪਿੱਛੇ ਗਾਂ ਦਾ ਦੁੱਧ ਥੋੜ੍ਹਾ ਦਿੰਦੀ ਆ, ਹਾਂ ਤਾਂ ਕਰਕੇ ਸੱਜਰ ਦਾ ਤਾਂ ਕਿੱਥੋਂ, ਤੇ ਸੱਜਰ ਦਾ ਤਾਂ ਮੈਂ ਚੋ ਲੈਣੀ, ਮੁੜ ਕੇ ਆਪਦੇ ਕੰਮ ਕਾਰ ਸਟਾਰਟ ਕਰਦੀ ਹੁੰਦੀ ਹਾਂ ਅੰਦਰੋਂ ਵਗੈਰਾ, ਸੁੰਬਰ ਵਗੈਰਾ ਦਾ ਹੈ ਨਾ, ਆਟਾ ਊਟਾ ਗੁੰਨਣਾ ਸਾਰੇ।
ਉਹ ਗਾਂ ਦੁੱਧ ਥੋੜਾ ਦਿੰਦੀ ਐ, ਐ ਵੀ ਦੱਸਦੇ ਨਾ। ਹਾਂ।
ਤੇ ਅੱਜ ਮੈਂ ਮੈਨੂੰ ਪੌਣੇ ਸੱਤ ਹੋ ਗਏ ਰਸੋਈ ਦੇ ਵਿੱਚ ਹੀ, ਬਸ ਮੈਂ ਆਪਦੇ ਸਾਰੇ ਜਿੰਨੇ ਕੰਮ ਸੀ ਨਿਬੇੜ ਕੇ ਤੇ ਅੰਦਰ ਆ ਗਈ। ਮੈਂ ਬੱਚਿਆਂ ਨੂੰ ਤਿਆਰ ਕਰਨ ਲੱਗ ਜਾਂਦੀ ਹਾਂ। ਤੇ ਆਥਣੇ ਜਦੋਂ, ਕਿਉਂਕਿ ਆਥਣੇ ਮੇਰੇ ਕੋਲ ਕੰਮ ਹੀ ਇੰਨੇ ਹੋ ਜਾਂਦੇ ਆ ਨਾ, ਤੇ ਤਾਂ ਕਰਕੇ ਆ ਗਏ ਉਧਰ ਨੂੰ। ਤੇ ਇਹ ਜੇ ਧਾਰ ਕੱਢਣ ਲੱਗੇ, ਪਾਪਾ ਕਰੀਏ ਗਾਂ ਦੁੱਧ ਵੱਧ ਗਈ, ਦੁੱਧ ਵੱਧ ਗਈ ਹੈ। ਫਿਰ ਮੇਰੇ ਜਦ ਜ਼ਿਆਦਾ ਮੈਂ ਇਕੱਲੀ ਇੱਥੇ ਬੈਠੀ ਹੱਸੀ ਜਾਵਾਂ।
ਹੂੰ।
ਮੈਂ ਕਿਹਾ ਵੀ ਲੈ ਜੇ ਮੈਂ ਕਹਿ ਤਾ ਮੈਂ ਭੁੱਲ ਗਈ ਤਾਂ ਫਿਰ ਮੈਨੂੰ ਗਾਲਾਂ ਪੈਣਗੀਆਂ, ਤੇ ਮੈਂ ਛੱਡ ਪਰੇ, ਮੈਂ ਗਈ ਨਹੀਂ ਬਾਹਰ। ਮੈਨੂੰ ਇਹ ਕਹਿੰਦੇ ਕਿ ਰਮਨ ਹੁਣ ਤਾਂ ਗਾਂ ਦੁੱਧ ਵੱਧ ਦੇਣ ਲੱਗ ਗਈ। ਮੈਂ ਕਿਹਾ ਕਿੱਥੋਂ ਵੱਧ ਦੇਣ ਲੱਗ ਗਈ, ਵੀ ਓਨਾ ਹੀ ਦਿੰਦੀ ਹੈ ਦੋ ਢਾਈ ਕਿੱਲੋ ਡੰਗ ਦਾ। ਤੇ ਵੀ ਮੈਂ ਤਾਂ ਭੁੱਲ ਗਈ, ਨਹੀਂ ਕਦੇ ਨਹੀਂ ਇੱਦਾਂ ਦਾ ਇਹੋ ਜਿਹਾ ਹੋਇਆ ਵੀ ਮੇਰੇ ਨਾਲ ਗੱਲਬਾਤ ਕੋਈ ਵੀ ਜਿਹੜੀ ਮੈਂ ਧਾਰ ਕੱਢਣੀ ਭੁੱਲੀ ਹੋਵਾਂ।
ਇਸ ਵੇਲੇ ਤੇ ਜਿਹੜੀ ਨੀਂਦ ਆ ਨਾ, ਜਮਾਂ ਬੁਰਾ ਹਾਲ ਕਰ ਦਿੰਦੀ ਹੈ। ਤੇ ਮੈਨੂੰ ਐ ਸੀ, ਮੈਂ ਕਿਹਾ ਬਲੌਗ ਦਾ ਮੈਂ ਐਂਡ ਵੀ ਨਹੀਂ ਕੀਤਾ ਹੈਗਾ ਤੇ ਵੀ ਬਲੌਗ the we and ਜ਼ਰੂਰੀ ਆ, ਹਨਾ। ਅੱਜ ਵਿੱਚੋਂ ਵਿੱਚੋਂ ਕਲਿੱਪਸ ਜੇ ਲਈਆਂ ਗਈਆਂ, ਲਗਾਤਾਰ ਨਹੀਂ ਲਈਆਂ ਗਈਆਂ, ਜਿਵੇਂ ਮੈਂ ਤੁਹਾਨੂੰ ਦੱਸਿਆ ਹੀ ਸੀ ਪਹਿਲਾਂ। ਤੇ ਹੁਣ ਵੀ ਚਲੋ ਆਪਾਂ ਬਲੌਗ ਦਾ ਜਿਹੜਾ ਐਂਡ ਕਰਦੇ ਹਾਂ, ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦੇ ਜਿਹੜੇ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕਣ।